ਇਹ ਤਾਂ ਕਹਿੰਦੇ ਸੀ ਆਉਣਾ ਨਹੀਂ ਅਸੀਂ।
ਕੱਢਿਆ ਜਾ ਰਿਹਾ, ਕੀ ਇਹਦਾ ਹੈਗਾ ਮੋਟਿਵ ਜੀ?
ਜੋ ਕਿ ਪੰਜਾਬ ਸਰਕਾਰ ਨੇ ਕਾਲੇ ਕਾਨੂੰਨ ਕਿਸਾਨਾਂ ਲਈ ਪਹਿਲੋਂ ਬੀਜੇਪੀ ਨੇ ਲਿਆਂਦੇ ਸੀ, ਇਹਨਾਂ ਨੇ ਉਸ ਤੋਂ ਵੀ ਵੱਡੇ ਕਾਲੇ ਕਾਨੂੰਨ ਜੋ ਲੈ ਕੇ ਆਈ ਹੈ ਲੈਂਡ ਪੂਲਿੰਗ ਵਾਸਤੇ ਔਰ ਨੋਟੀਫਿਕੇਸ਼ਨ ਕਰਤੇ ਆ। ਇਹਦੇ ਖਿਲਾਫ ਅੱਜ ਪੰਜਾਬ ਦੇ ਸਮੂਹ ਕਿਸਾਨ ਔਰ ਮਜ਼ਦੂਰ ਜਿਹੜੇ ਆ, ਅੱਜ ਟਰੈਕਟਰ ਮਾਰਚ ਕਰ ਰਹੇ ਹਨ। ਸਰਕਾਰ ਨੇ ਬਿਨਾਂ ਸੋਚੇ ਸਮਝੇ, ਬਿਨਾਂ ਕਿਸਾਨਾਂ ਦੀ ਸਲਾਹ ਲਏ ਜਿਹੜੇ ਇਹ ਕਾਨੂੰਨ ਬਣਾਏ ਹੈ, ਇਹ ਬਹੁਤ ਵੱਡੇ ਹੀ ਕਿਸਾਨ ਮਾਰੂ ਹਨ। ਇਸ ਹਿਸਾਬ ਨਾਲ ਕਿਸਾਨਾਂ ਦੇ ਕੋਲ ਤਾਂ ਕੋਈ ਜ਼ਮੀਨ ਨਹੀਂ ਰਹਿਣੀ ਹੈਗੀ, ਜੇ ਹਿਸਾਬ ਦੇ ਇਹਨਾਂ ਨੇ ਇਹ ਕਾਨੂੰਨ ਲੈ ਕੇ ਆਏ ਹਨ। ਔਰ ਇਹਦੇ ਖਿਲਾਫ ਅਸੀਂ ਸਾਰੇ ਪੰਜਾਬ ਦੇ ਕਿਸਾਨ, ਮਜ਼ਦੂਰ, ਵਪਾਰੀ, ਇਹ ਸਾਰੇ ਵਿਹਲੇ ਹੋ ਜਾਣਗੇ ਜੇਕਰ ਇਹ ਜਿਹੇ ਕਾਨੂੰਨ ਜਿਹੜੇ ਆ ਇਹ ਲਾਗੂ ਹੋ ਗਏ ਤਾਂ। ਸੋ ਇਸ ਕਰਕੇ ਅਸੀਂ ਅੱਜ ਸਾਰੇ ਡਟ ਕੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈ ਇਹਦੇ ਖਿਲਾਫ ਅੱਜ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ। ਸੋ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਦੇ ਸਿਰ ਦੇ ਉੱਤੇ ਜੂੰ ਜ਼ਰੂਰ ਸਰਕੂਗੀ, ਜਿਹੜੇ ਕਾਲੇ ਕਾਨੂੰਨ ਆ ਉਹ ਵਾਪਸ ਲਏ ਜਾਣਗੇ। ਅਗਰ ਨਹੀਂ ਲਏ ਤਾਂ ਫਿਰ ਇਹ ਪਿੰਡਾਂ ਦੇ ਵਿੱਚ ਵੜਨ ਜੋਗੇ ਨਹੀਂ ਰਹਿਣਗੇ ਆਪ ਵਾਲੇ। ਇਹ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ, ਜਾਂ ਕਾਨੂੰਨ ਵਾਪਸ ਲੈ ਲਓ, ਇਹ ਨਹੀਂ ਆ ਤਾਂ ਫਿਰ ਤੁਸੀਂ ਆਪਣੇ ਪਿੰਡਾਂ 'ਚ ਵੜਨਾ, ਤੁਹਾਡੀ ਨੋ ਐਂਟਰੀ ਹੋ ਜਾਣੀ ਆ। ਦੋ ਤਿੰਨ ਪਿੰਡਾਂ ਦੇ ਵਿੱਚ ਕੱਲ੍ਹ ਦੇ ਬੋਰਡ ਲੱਗ ਗਏ ਆ ਔਰ ਬਾਕੀ ਵੀ ਸਾਰੇ ਪਿੰਡਾਂ ਦੇ ਵਿੱਚ ਲੱਗ ਜਾਣੇ ਔਰ ਜਿਹੜੀਆਂ ਪੰਚਾਇਤਾਂ ਉਹ ਮਤਾ ਪਾਸ ਕਰਕੇ ਦੇ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਲਾਈਵ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਸਾਡਾ ਜਿਹੜਾ ਪ੍ਰੋਗਰਾਮ ਆ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਲੈਂਡ ਪੂਲਿੰਗ ਪਾਲਿਸੀ ਸਰਕਾਰ ਵੱਲੋਂ ਦਿੱਤੀ ਗਈ ਆ, ਉਹਦੇ ਖਿਲਾਫ ਇਹ ਸਾਡਾ ਪਹਿਲਾ ਐਕਸ਼ਨ ਵਾ ਇਹ, ਕਿਉਂਕਿ ਇਹਦੇ ਵਿੱਚ ਅਸੀਂ ਸਾਰੀਆਂ ਹੋਰ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਦੀਆਂ, ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਨਹੀਂ ਵੀ ਸ਼ਾਮਲ, ਉਹਨਾਂ ਨੂੰ ਵੀ ਸੱਦਾ ਦਿੱਤਾ ਸੀ, ਆ ਕੇ ਆਪਾਂ ਇਕੱਠੇ ਹੋ ਕੇ ਲੜੀਏ। ਇਹਦੇ ਵਿੱਚ ਕੀ ਹੋ ਰਿਹਾ ਕਿ ਤੁਹਾਡੀ ਜ਼ਮੀਨ ਵਾ ਜਿਹੜੀ, ਉਹ ਮੁਫਤ 'ਚ ਲਈ ਜਾਣੀ ਆ ਤੇ ਤੁਹਾਨੂੰ 2 ਕਨਾਲਾਂ ਥਾਂ 1 ਕਿੱਲੇ ਪਿੱਛੇ ਦਿੱਤਾ ਜਾਣਾ। ਤੇ ਉਹਦੇ ਵਾਸਤੇ ਵੀ ਡਿਵੈਲਪਮੈਂਟ ਕਰਨ ਵਾਸਤੇ 1 ਕਰੋੜ ਰੁਪਈਆ ਸਰਕਾਰ ਨੇ ਉਸ ਕਿਸਾਨ ਤੋਂ ਲੈਣਾ ਆ, ਤਾਂ ਕਿ ਉਹਦੀ ਡਿਵੈਲਪਮੈਂਟ ਕੀਤੀ ਜਾ ਸਕੇ। ਜੇ ਉਹਦੀ ਕੋਈ ਬਾਹਰ ਜ਼ਮੀਨ ਹੋਰ ਰਹਿ ਗਈ ਤੇ ਉਹਨੂੰ ਰਸਤਾ ਲੋੜ ਪੈਂਦੀ ਆ, ਤਾਂ ਉਹ 2 ਕਰੋੜ ਦੇ ਹਿਸਾਬ ਨਾਲ 40 60 ਨਾਲ, 60 ਹੋਊਗੇ ਕਿਸਾਨ ਦੇ, 40 ਉਹਦੇ ਹੋਣਗੇ, ਉਹ ਵੀ ਲੈਣੇ ਆ। ਇਹ ਮੰਨ ਲਓ ਇੱਕ ਲੁੱਟ ਜਿਹੜੀ ਹੋ ਰਹੀ ਆ, ਇਹ ਬਿਲਕੁਲ ਸਿੱਧੀ ਲੁੱਟ ਆ, ਇਹ ਐਕਵਾਇਰ ਨਹੀਂ ਹੋ ਰਹੀ, ਖੋਹੀ ਜਾ ਰਹੀ ਆ ਜ਼ਮੀਨ। ਇਹਦੇ ਖਿਲਾਫ ਜੇ ਅੱਜ ਅਸੀਂ ਕਿਸਾਨ ਕਰ ਰਹੇ ਆ, ਇਹਦੇ ਨਾਲ ਛੋਟਾ ਵਪਾਰੀ, ਪਿੰਡਾਂ ਦੇ ਦੁਕਾਨਦਾਰ, ਤਰਖਾਣ, ਮਜ਼ਦੂਰ, ਲੇਬਰ ਜਿਹੜੀ ਆ, ਉਹ ਸਾਰੀ ਵੀ ਅਫੈਕਟ ਹੋਣੀ ਆ, ਕਿਉਂਕਿ ਜਦੋਂ ਸਾਡੇ ਕੋਲ ਜ਼ਮੀਨਾਂ ਨਹੀਂ ਰਹੀਆਂ ਤਾਂ ਉਸ ਲੇਬਰ ਨੇ ਕੰਮ ਕਿੱਥੇ ਕਰਨਾ? ਪੈਟਰੋਲ ਪੰਪਾਂ ਵਾਲੇ ਹੋਣਗੇ, ਟਾਇਰਾਂ ਵਾਲੇ ਹੋਣਗੇ, ਟਰੈਕਟਰਾਂ ਵਾਲੇ ਹੋਣਗੇ, ਮਿਸਤਰੀ ਹੋਣਗੇ, ਹਰ ਤਬਕੇ ਨੇ ਇਹਦੇ ਨਾਲ ਅਫੈਕਟ ਹੋਣਾ। ਇਸ ਕਰਕੇ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਬਹੁਤ ਹੀ ਖਤਰਨਾਕ ਹੋ ਰਹੀ ਆ। ਇਹ ਜ਼ਮੀਨ ਨੂੰ ਖੋਹ ਕੇ ਸਾਨੂੰ ਨਹੀਂ ਸਮਝ ਆਉਂਦੀ ਇਹਨਾਂ ਨੇ ਕਰਨੀ ਕੀ ਆ। ਬਹੁਤ ਜ਼ਿਆਦਾ ਸਰਕਾਰੀ ਜ਼ਮੀਨ ਜਿਹੜੀ ਆ, ਉਹ ਪਈ ਆ, ਉਹਨੂੰ ਇਹ ਵਰਤ ਨਹੀਂ ਰਹੇ। ਤੇ ਉਹ ਜੇ ਪੂਰੀ ਵਰਤੀ ਜਾਵੇ ਤਾਂ ਇੱਥੇ ਸਾਡੀਆਂ ਬਹੁਤ ਸਾਰੀਆਂ ਕਲੋਨੀਆਂ ਪਈਆਂ ਹੁਸ਼ਿਆਰਪੁਰ ਦੇ ਵਿੱਚ ਵੀ ਆਲੇ ਦੁਆਲੇ ਖਾਲੀ ਪਈਆਂ ਆ, ਜਿਹੜੀਆਂ ਵਿਕ ਨਹੀਂ ਰਹੀਆਂ ਆ।
ਇਹ ਸਾਰਾ ਕੁਝ ਜੋ ਹੋ ਰਿਹਾ, ਇਹਦੇ ਵਿਰੋਧ ਚ ਤੇ 24 ਤਰੀਕ ਨੂੰ ਅਸੀਂ 24 ਅਗਸਤ ਨੂੰ ਮਤਲਬ ਮੁੱਲਾਂਪੁਰ ਦਾਖੇ ਅਸੀਂ ਮਹਾ ਪੰਚਾਇਤ ਕਰਨ ਜਾ ਰਹੇ ਹਾਂ ਸਾਰੇ ਪੰਜਾਬ ਦੀ, ਇਹਦੇ ਵਿਰੋਧ ਦੇ ਵਿੱਚ।
ਸੋ ਅਸੀਂ ਇਕੱਠੇ ਹੋ ਕੇ ਹਮਲੇ ਮਾਰਾਂਗੇ। ਪੰਜਾਬ ਤੇ ਵਾਰ-ਵਾਰ ਹਮਲੇ ਹੋ ਰਹੇ ਆ, ਅਸੀਂ ਇਹ ਹਮਲੇ ਕਰਾ ਹੋ ਰਿਹਾ।
ਭਾਈ ਸਾਹਿਬ, ਪ੍ਰੋਟੈਸਟ ਕਰ ਰਹੇ ਹੋ ਅੱਜ ਲੈਂਡ ਪੂਲਿੰਗ ਨੀਤੀ ਨੂੰ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਨੂੰ ਅਸੀਂ ਸਾਰੇ ਐਮਪੀ ਐਮਐਲਏ ਨੂੰ ਮਿਲੇ, ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ, ਪਰ ਸਰਕਾਰ ਬਾਜ ਨਹੀਂ ਆਈ। ਔਰ ਇਸ ਕਰਕੇ ਅੱਜ ਜਿਹੜੀ ਐਸਕੇਐਮ ਨੇ ਕਾਲ ਦਿੱਤੀ ਸੀ ਟਰੈਕਟਰ ਮਾਰਚ ਦੀ ਪੂਰੇ ਪੰਜਾਬ ਦੇ ਵਿੱਚ, ਉਹਦਾ ਕੇਐਮਐਮ ਨੇ ਵੀ ਸਮਰਥਨ ਕੀਤਾ ਹੈ। ਔਰ ਅੱਜ ਪਿੰਡ ਪੁਰਹੀਰਾ ਸ਼ੇਰਗੜ੍ਹ ਦੇ ਟੋਟਲ ਕਿਸਾਨ ਜਿਨ੍ਹਾਂ ਦੀ ਜ਼ਮੀਨ ਆਉਂਦੀ ਹੈ, ਉਹ ਸਾਰੇ ਹੀ ਆਏ ਨੇ ਔਰ ਸਾਰੇ ਹੁਸ਼ਿਆਰਪੁਰ ਦੇ ਵਿੱਚੋਂ ਟਰੈਕਟਰ ਆਏ ਨੇ। ਸੋ ਸਾਰੇ ਹੀ ਤੋਰੀ ਚਲੋ ਵੀਰੇ ਨਾਲ, ਰੋਕੋ ਨਾ। ਸੋ ਉਹ ਸਾਰੇ ਹੀ ਆਏ ਨੇ। ਅੱਜ ਇਹ ਕਾਫਲਾ ਵੱਡਾ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਅੱਜ ਹੋ ਰਿਹਾ ਹੈ, ਇਹ ਪੰਜਾਬ ਸਰਕਾਰ ਨੂੰ ਉਹਦੀਆਂ ਨੀਹਾਂ ਹਿਲਾ ਕੇ ਰੱਖ ਦੇਗਾ। ਉਹਨੂੰ ਇਹ ਦੱਸਣ ਵਾਸਤੇ ਕਿ ਭਾਈ ਇਹ ਟ੍ਰੇਲਰ ਹੈ, ਅਸਲ ਅਜੇ ਜਿਹੜਾ ਫਿਲਮ ਹੈ ਉਹ ਬਾਕੀ ਹੈ। ਇਸ ਕਰਕੇ ਪਾਲਿਸੀ ਨੂੰ ਵਾਪਸ ਲੈ ਲਓ, ਉਹ ਚੰਗਾ ਰਹੂ, ਚੰਗਾ ਰਹੂ। ਇੱਧਰ ਲੈ ਲਓ, ਸੰਘਾ ਸਾਹਿਬ ਲੈ ਲਓ।
ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਜੀ, ਇਹਦੇ ਬਾਰੇ ਕੀ ਕਹਿਣਾ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਪੰਜਾਬ ਸਰਕਾਰ ਵੱਲੋਂ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਖੋਹੀ ਜਾ ਰਹੀ ਆ, ਉਹਦੇ ਵਿਰੁੱਧ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੋ ਰਿਹਾ, ਜਿਸ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਸਾਡੇ ਜਿਹੜੇ ਦੋ ਤਿੰਨ ਪਿੰਡ ਆ, ਪੁਰ ਹੀਰਾ, ਸ਼ੇਰਗੜ੍ਹ ਤੇ ਢੋਲਣਵਾਲ ਪਿੰਡਾਂ ਦੀ ਜਿਹੜੀ ਜ਼ਮੀਨ ਆ ਰਹੀ ਆ, ਉਹਦੇ ਵਿਰੋਧ ਵਿੱਚ ਅਸੀਂ ਹੁਸ਼ਿਆਰਪੁਰ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਆ। ਸੋ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਜਿਹੜਾ, ਇਹ ਸਰਕਾਰ ਨੂੰ ਇੱਕ ਚੇਤਾਵਨੀ ਆ ਵੀ ਜਾਂ ਤਾਂ ਉਹ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਜਿੰਨੀ ਛੇਤੀ ਹੋ ਸਕਦਾ ਉਹ ਵਾਪਸ ਲੈ ਲਵੇ, ਨਹੀਂ ਤਾਂ ਹੁਣ ਤਾਂ ਅਜੇ ਸਿਰਫ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਤੇ ਅਸੀਂ ਇਹਨਾਂ ਜਿੰਨੇ ਵੀ ਆ 94 ਭੇਡਾਂ ਜਿਹੜੀਆਂ ਝਾੜੂ ਵਾਲਿਆਂ ਦੀਆਂ ਸਾਡੀ ਗਲਤੀ ਦੇ ਨਾਲ ਅਸੀਂ ਚੁਣ ਬੈਠੇ ਹਾਂ, ਅਸੀਂ ਇਹਨਾਂ ਦਾ ਘਰੋਂ ਜਿਹੜਾ ਉਹ ਬਾਹਰ ਨਿਕਲਣਾ ਉਹ ਮੁਸ਼ਕਲ ਕਰ ਦਿਆਂਗੇ। ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ ਕਿ ਪਹਿਲਾਂ ਦੋ ਵਾਰੀ ਐਸਕੇਐਮ ਤੇ ਐਸਕੇਐਮ ਗੈਰ ਰਾਜਨੀਤਿਕ ਨੂੰ ਜੋ ਖਦੇੜ ਦਿੱਤਾ ਜਾਂ ਜੋ ਉੱਥੇ ਲੁੱਟ ਖੋਹ ਮਚਾਈ ਆ, ਉਹ ਇਹਨਾਂ ਦੇ ਮਨ ਵਿੱਚ ਭੁਲੇਖਾ ਆ। ਸਾਰੇ ਕਿਸਾਨ ਜਥੇਬੰਦੀਆਂ, ਅੱਜ ਤੁਹਾਨੂੰ ਮੀਡੀਆ ਨੂੰ ਪਤਾ ਲੱਗ ਗਿਆ ਹੋਣਾ, ਆਪਾਂ ਸਾਰੇ ਬਿਲਕੁਲ ਇਕੱਠੇ ਆ। ਕਿਸੇ ਵੀ ਕਿਸਾਨ ਦੀ ਇੱਕ ਮਰਲਾ ਜ਼ਮੀਨ ਵੀ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਖੋਹਣ ਨਹੀਂ ਦਿੱਤੀ ਜਾਊਗੀ।
ਕੀਤਾ ਗਿਆ ਸੀ ਪ੍ਰੋਗਰਾਮ, ਉਹਦੇ ਤਹਿਤ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਆ, ਜਿੰਨੇ ਵੀ ਪ੍ਰਭਾਵਿਤ ਖੇਤਰ ਸੀਗੇ, ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋਈ ਸੀ, ਉੱਥੇ ਅੱਜ ਟਰੈਕਟਰ ਮਾਰਚ ਕੱਢ ਰਹੇ ਆ। ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦੇਣ ਲੱਗੇ ਆ ਕਿ ਭਾਈ ਹੋਸ਼ ਦੇ ਵਿੱਚ ਆ ਜਾ।
ਇਹ ਯੁੱਧ ਨਸ਼ਿਆਂ ਵਿਰੁੱਧ ਤੂੰ ਲਾਈ ਬੈਠਾ ਆ, ਇਧਰ ਯੁੱਧ ਜ਼ਮੀਨ ਵਿਰੁੱਧ ਲੱਗ ਗਿਆ, ਮੁੜ ਕੇ ਯੁੱਧ ਪੰਜਾਬ ਵਿਰੁੱਧ ਲੱਗ ਜਾਣਾ। ਜੇ ਪੰਜਾਬ ਹੀ ਨਾ ਬਚੂਗਾ, ਜ਼ਮੀਨ ਨਾ ਬਚੂਗੀ, ਤੇ ਨਸ਼ਿਆਂ ਵਿਰੁੱਧ ਕਿਹੜਾ ਤੂੰ ਯੁੱਧ ਲਾ ਕੇ ਬੈਠਾ? ਤੂੰ ਹੋਸ਼ ਦੇ ਵਿੱਚ ਆ ਜਾ। ਤੇਰੇ ਜਿਹੜੇ 94 ਨੂੰ ਸਿੱਧਾ ਝਾੜੂ ਮਾਰ ਕੇ ਜਿਤਾਇਆ ਸੀ, ਇਹ 94 ਨੂੰ ਪੁੱਠਾ ਝਾੜੂ ਮਾਰ ਕੇ ਜਿਤਾਵਾਂਗੇ। ਔਰ ਇੱਕ ਚੇਤਾਵਨੀ ਦੇ ਦਿੰਨੇ ਅਸੀਂ ਐਸਕੇਐਮ ਵੱਲੋਂ, ਜੇਕਰ ਜ਼ਮੀਨਾਂ ਦੇ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕੀਤੀ ਇਹਨਾਂ ਦੇ ਕਿਸੇ ਮੰਤਰੀ ਨੇ, ਕਿਸੇ ਸੰਤਰੀ ਨੇ, ਕਿਸੇ ਪ੍ਰਸ਼ਾਸਨ ਨੇ, ਤਾਂ ਕਿਸੇ ਨੇ ਦੇਖਣ ਦੀ ਵੀ ਗੌ ਕੀਤੀ ਤਾਂ ਸਣੇ ਹੀ ਸਾਰਾ ਕੁਝ ਮਲੀਆ ਮੇਟ ਇਹਨਾਂ ਦਾ ਕਰ ਦਿਆਂਗੇ, ਛੱਡਣਾ ਇੱਕ ਨਹੀਂ। ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ, ਇਹ ਉਹਨਾਂ ਦੇ ਵਾਰਸਾਂ ਦੀ ਧਰਤੀ ਆ ਤੇ ਇਹ ਵਾਰਸ ਅੱਜ ਪੰਜਾਬ ਦੇ ਜਾਗ ਪਏ ਆ। ਸਾਡੀ ਮਾਂ ਨੂੰ, ਸਾਡੀ ਜ਼ਮੀਨ ਨੂੰ ਹੱਥ ਪਾਇਆ ਆ ਤੇ ਇਹਨਾਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ। ਇਹਨਾਂ ਨੂੰ ਪੰਜਾਬ ਤੋਂ ਭਜਾਵਾਂਗੇ ਔਰ ਦਿੱਲੀ ਤੋਂ ਪਾਰ ਇਹਨਾਂ ਨੂੰ ਰਸਤਾ ਦਿਖਾਵਾਂਗੇ।
ਚੌਹਾਨ ਸਾਹਿਬ, ਜਿਹੜੇ ਸੀਐਮ ਕਹਿ ਰਹੇ ਨੇ ਕਿ ਇਸ ਜਗ੍ਹਾ, ਇਸ ਨੀਤੀ ਦੇ ਅਗਰ ਜਿਹਨੇ ਜਗ੍ਹਾ ਦੇਣੀ ਦੇ ਦਿਓ, ਜਿਹਨੇ ਨਹੀਂ ਦੇਣੀ ਨਾ ਦਿਓ।
ਉਹ ਬਹੁਤ ਝੂਠ ਬੋਲ ਰਿਹਾ ਸੀਐਮ ਜੀ, ਇਹ ਤਾਂ ਭੰਡ ਆ, ਬਿਲਕੁਲ ਝੂਠ ਬੋਲ ਰਿਹਾ ਆ। ਜਗਰਾਉਂ ਦੇ ਵਿੱਚ ਦੇਖੋ, ਇੱਕ ਤਹਿਸੀਲਦਾਰ ਨੇ ਨੋਟਿਸ ਜਾਰੀ ਕਰ ਦਿੱਤਾ, ਕਹਿੰਦਾ ਸੀਐਲਯੂ ਤੁਹਾਨੂੰ ਦੇਣਾ ਨਹੀਂਗਾ, ਨਾ ਤੁਸੀਂ ਉੱਥੇ ਮਕਾਨ ਬਣਾ ਸਕਦੇ, ਨਾ ਤੁਸੀਂ ਦੁਕਾਨ ਬਣਾ ਸਕਦੇ, ਨਾ ਤੁਸੀਂ ਵੇਚ ਸਕਦੇ। ਪੰਜਾਬ ਦੇ ਵਿੱਚ ਦਹਿਸ਼ਤ ਪਾਤੀ। ਹੁਣ ਜਿਹੜੀ ਸਾਡੀ 2-2 ਕਰੋੜ ਦੀ ਕਿੱਲਾ ਜ਼ਮੀਨ ਸੀ, ਅੱਜ ਵਪਾਰੀ ਕਹਿੰਦਾ ਮੈਂ ਜ਼ਮੀਨ ਖਰੀਦਦਾ ਹੀ ਨਹੀਂਗਾ, ਗਾਹਕ ਹੈ ਨਹੀਂਗਾ। ਤਾਂ ਜੇ ਲੈਂਡ ਪੂਲਿੰਗ ਅਧੀਨ ਆ ਗਈ ਤੇ ਸਾਨੂੰ 1200 ਸਕੁਏਅਰ ਗੱਜ ਲੈ ਲਾਂਗੇ ਅਸੀਂ, ਤੇ ਬਾਕੀ ਸਾਡੀ ਜ਼ਮੀਨ ਜਿਹੜੀ ਹੈ 6 ਕਨਾਲਾਂ ਇੱਕ ਕਿੱਲੇ ਚੋਂ 2 ਕਨਾਲ ਸਾਨੂੰ ਦੇਤੀ, 6 ਕਨਾਲ ਤੇ ਚੋਰ ਹੜੱਪਣਗੇ। ਇਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਗੇ, ਇਹ 27 ਦਾ ਇਲੈਕਸ਼ਨ ਲੜਨਗੇ। ਹੁਣ ਐਨਆਰਆਈਆਂ ਨੇ ਤਾਂ ਨਹੀਂ ਪੈਸਾ ਦੇਣਾ। ਇਹਨਾਂ ਨੇ ਪਾਲਿਸੀ ਬਣਾਈ ਹੈ, ਪੰਜਾਬ ਦੀ ਜ਼ਮੀਨ ਖਤਮ ਕਰ ਦਿਓ, ਪੰਜਾਬ ਦਾ ਰੁਜ਼ਗਾਰ ਖਤਮ ਕਰ ਦਿਓ, ਪੰਜਾਬ ਦਾ ਕਿਸਾਨ ਖਤਮ ਕਰ ਦਿਓ, ਪੰਜਾਬ ਨੂੰ ਵਿਹਲਾ ਕਰ ਦਿਓ। ਆ ਜਿਹੜੀ ਭਾਰਤ ਮਾਲਾ ਜੋੜੋ ਪ੍ਰੋਜੈਕਟ ਇਹਨਾਂ ਨੇ ਬਣਾਇਆ, ਇਹ ਕਿਤੇ ਸਾਡੇ ਲਈ ਬਣਾਇਆ? ਇਹ ਉਹਨਾਂ ਚੋਰਾਂ ਲਈ ਬਣਾਇਆ ਆ ਕਿ ਪੰਜਾਬ ਤੇ ਕਬਜ਼ਾ ਕਰ ਲੈਣ, ਪਰ ਪੰਜਾਬ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ।
ਸਰ, ਪਹਿਲਾਂ ਜਿਹੜੀ ਆ ਸੈਂਟਰ ਵੱਲੋਂ ਪਾਲਿਸੀ ਬਣਾਈ ਗਈ ਇੱਕ ਕਿਸਾਨਾਂ ਲਈ, ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਬਣਾਈ ਹੈ। ਕੀ ਲੱਗਦਾ ਬਾਰ-ਬਾਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ?
ਦੇਖੋ, ਇੱਕੋ ਹੀ ਥਾਲੀ ਦੇ ਚੱਟੇ ਬੱਟੇ ਆ। ਮੈਨੂੰ ਲੱਗਦਾ ਇਹ ਆਰਐਸਐਸ ਦੀ ਨੀਤੀ ਆ, ਇਹ ਖਾਕੀ ਕੱਛੇ ਵਾਲਿਆਂ ਦੀ ਨੀਤੀ ਆ। ਇਹ ਜਿਹੜਾ ਕੇਜਰੀਵਾਲ ਹੈ, ਇਹ ਵੀ ਉਹਨਾਂ ਦੇ ਨਾਲ ਹੀ ਸੰਬੰਧ ਰੱਖਦਾ ਆ। ਇਹ ਕਿਤੇ ਕੋਈ ਖੇਤਰੀ ਪਾਰਟੀ ਨਹੀਂ ਹੈਗੀ, ਕੋਈ ਪੰਜਾਬ ਦੀ ਪਾਰਟੀ ਨਹੀਂ ਹੋਊਗੀ ਵੀਰਾ, ਪੰਜਾਬ ਦਾ ਦਰਦ ਆ। ਪਹਿਲਾਂ ਤਿੰਨ ਕਾਨੂੰਨਾਂ ਅਧੀਨ ਪੰਜਾਬ ਦੀ ਜ਼ਮੀਨ ਨੂੰ ਖਤਮ ਕਰਨਾ ਚਾਹੁੰਦੇ ਸੀ, ਅੱਜ ਇਹ ਲੈਂਡ ਪੂਲਿੰਗ ਅਧੀਨ ਖਤਮ ਕਰਨਾ ਚਾਹੁੰਦੇ ਆ। ਇਹ ਤਾਂ ਫਿਰ ਸਾਰੀ ਪੰਜਾਬ ਦੀ ਜ਼ਮੀਨ ਖਤਮ ਕਰ ਦੇਣਗੇ। ਸੋ ਅਸੀਂ ਪੰਜਾਬ ਦੇ ਵਿੱਚ ਜਿੱਦਾਂ ਵਾੜੇ ਸੀ ਨਾ, ਐਦਾਂ ਹੀ ਡਾਂਗਾਂ ਮਾਰ ਮਾਰ ਕੇ ਭਜਾਵਾਂਗੇ। ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਇਹਨਾਂ ਨੂੰ ਸ਼ਹਿਰਾਂ 'ਚ ਨਹੀਂ ਵੜਨ ਦੇਵਾਂਗੇ। ਤੇ ਜਿਹੜੇ ਇਹਨਾਂ ਦੇ ਮੰਤਰੀ ਰੈਲੀਆਂ ਕਰਦੇ, ਇਹਨਾਂ ਰੈਲੀਆਂ ਦਾ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਬਾਈਕਾਟ ਕਰਾਂਗੇ।
ਕੀ ਰਣਨੀਤੀ ਤੁਹਾਡੀ?
ਅਗਲੀ ਰਣਨੀਤੀ ਅੱਜ ਟਰੈਕਟਰ ਮਾਰਚ ਕਰਾਂਗੇ। ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਹੋ ਗਈਆਂ। 24 ਅਗਸਤ ਨੂੰ ਅਸੀਂ ਮੁੱਲਾਂਪੁਰ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਪੰਚਾਇਤ ਕਰਕੇ ਜਿਹੜਾ ਉੱਥੇ ਨਵੇਂ ਪ੍ਰੋਗਰਾਮ ਦਾ ਆਗਾਜ਼ ਕਰਾਂਗੇ, ਐਲਾਨ ਕਰਾਂਗੇ।